ਨਮਸਕਾਰ, dainiksavera ਟੀਵੀ ਦੇਖ ਰਹੇ ਹੋ ਤੁਸੀਂ। ਤਾਂ punjab ਦੇ ਵਿੱਚ ਵੱਡੀ ਵਾਰਦਾਤ ਵਾਪਰ ਗਈ ਹੈ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਸਹੁਰੇ ਨੇ ਆਪਣੇ ਹੀ ਜਵਾਈ ਦਾ ਕਤਲ ਕਰ ਦਿੱਤਾ ਹੈ। ਸਹੁਰੇ ਦੇ ਵੱਲੋਂ ਆਪਣੇ ਜਵਾਈ ਦਾ ਤੇਜ਼ਧਾਰ ਹਥਿਆਰਾਂ ਦੇ ਨਾਲ ਕਤਲ ਕਰ ਦਿੱਤਾ ਜਾਂਦਾ ਹੈ। ਕੀ ਇਹ ਪੂਰਾ ਮਾਮਲਾ ਹੈ, ਉਹ ਵੀ ਤੁਹਾਨੂੰ ਦੱਸ ਦਿੰਦੇ ਹਾਂ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਸਹੁਰੇ ਨੇ ਆਪਣੇ ਜਵਾਈ ਦਾ ਕਤਲ ਕਰ ਦਿੱਤਾ ਹੈ। ਦੱਸ ਦਈਏ ਕਿ ਇਸ ਸ਼ਖਸ ਦੀ ਧੀ ਨੇ ਜਿਸ ਨੇ ਆਪਣੇ ਜਵਾਈ ਦਾ ਕਤਲ ਕੀਤਾ ਹੈ, ਉਸ ਦੀ ਧੀ ਨੇ ਲਵ ਮੈਰਿਜ ਕਰਾਈ ਸੀ, ਜਿਸ ਤੋਂ ਉਹ ਅੱਕਿਆ ਪਿਆ ਸੀ, ਜਿਸ ਕਰਕੇ ਉਸਨੇ ਨਸ਼ੇ 'ਚ ਧੁੱਤ ਆਪਣੇ ਹੀ ਜਵਾਈ ਦਾ ਕਤਲ ਕਰ ਦਿੱਤਾ ਹੈ। ਕੀ ਪੂਰਾ ਮਾਮਲਾ ਹੈ, ਉਹ ਵੀ ਜਾਣ ਲੈਂਦੇ ਹਾਂ। ਸਾਡੇ ਨਾਲ ਸਾਡੇ ਸਹਿਯੋਗੀ ਲਵਲੀ ਜੁੜ ਗਏ ਨੇ। ਲਵਲੀ, ਕੀ ਇਹ ਪੂਰਾ ਮਾਮਲਾ ਹੈ? ਸਹੁਰੇ ਦੇ ਵੱਲੋਂ ਆਪਣੇ ਹੀ ਜਵਾਈ ਦਾ ਕਤਲ ਕਰ ਦਿੱਤਾ ਜਾਂਦਾ ਹੈ। ਜੀ ਲਵਲੀ, ਸੁਣ ਪਾ ਰਹੇ ਹੋ? ਤਾਂ ਆਪਣੇ ਹੀ ਸਹੁਰੇ ਦੇ ਵੱਲੋਂ ਆਪਣੇ ਹੀ ਜਵਾਈ ਦਾ ਕਤਲ ਕਰ ਦਿੱਤਾ ਜਾਂਦਾ ਹੈ, ਕੀ ਪੂਰਾ ਮਾਮਲਾ ਹੈ?
ਤਾਂ ਬਿਲਕੁਲ ਬਿਲਕੁਲ ਤਾਂ ਬਿਲਕੁਲ ਜਿਹੜੀ ਇਹ ਘਟਨਾ ਹੈਗੀ ਆ, ਇਹ ਲਹਿਰਾ ਗਾਗਾ ਦੇ ਸੰਬੰਧਿਤ ਥਾਣੇ ਦੇ ਵਿੱਚ ਪਿੰਡ ਪੈਂਦਾ ਭਾਈ ਕੀ ਬਸੌਰ, ਜਿੱਥੇ ਕਿ ਇੱਕ ਬੇਟੀ ਦੀ ਲਵ ਮੈਰਿਜ ਤੋਂ ਖਫਾ ਵਿਅਕਤੀ ਨੇ ਆਪਣੇ ਜਿਹੜਾ ਜਵਾਈ ਦਾ ਜਿਹੜਾ ਹੈਗਾ ਕਤਲ ਕੀਤਾ। ਤੁਹਾਨੂੰ ਪੂਰੀ ਜਾਣਕਾਰੀ ਦੇ ਦਈਏ ਕਿ ਤਕਰੀਬਨ ਤਿੰਨ ਸਾਲ ਪਹਿਲਾਂ ਇਹ ਜਿਹੜਾ ਸਹੁਰਾ ਸੀ, ਜਿਹਦੇ ਵੱਲੋਂ ਕਤਲ ਕੀਤਾ ਗਿਆ, ਜਿਹੜਾ ਦੋਸ਼ੀ ਹੈਗਾ, ਤਿੰਨ ਸਾਲ ਪਹਿਲਾਂ ਉਹਦੀ ਬੇਟੀ ਦੇ ਨਾਲ ਜਿਹੜਾ ਮ੍ਰਿਤਕ ਲੜਕਾ ਉਹਨੇ ਪ੍ਰੇਮ ਵਿਆਹ ਕਰਾਇਆ ਸੀ, ਲਵ ਮੈਰਿਜ ਕਰਾਈ ਸੀ, ਜਿਸ ਤੋਂ ਬਾਅਦ ਲਗਾਤਾਰ ਜਿਹੜਾ ਪਰਿਵਾਰ ਸੀ ਉਹਨਾਂ ਨੇ ਨਹੀਂ ਉਹ ਜਿਹੜਾ ਜਵਾਈ ਸੀ ਉਹਨੂੰ ਮੰਨਿਆ ਕਿ ਹਾਂ ਜਿਹੜਾ ਇਹ ਵਿਆਹ ਇਹ ਸਹੀ ਤਰੀਕੇ ਨਾਲ ਐਕਸੈਪਟ ਨਹੀਂ ਕੀਤਾ।
ਜੀ
ਤਾਂ ਜਿਸ ਤੋਂ ਬਾਅਦ ਲਗਾਤਾਰ ਖਫਾ ਰਹੇ, ਲਗਾਤਾਰ ਕਿਤੇ ਨਾ ਕਿਤੇ ਮਨ ਦੇ ਵਿੱਚ ਗੁੱਸਾ ਉਹ ਜਲਦਾ ਰਿਹਾ।
ਜੀ ਜੀ
ਪਰ ਹੁਣ ਜਦੋਂ ਮਾਹੌਲ ਨਸ਼ੇ ਵਾਲਾ ਹੋ ਜਾਂਦਾ, ਜਦੋਂ ਮਾਹੌਲ ਸ਼ਰਾਬ ਵਾਲਾ ਹੋ ਜਾਂਦਾ, ਤਾਂ ਕਿਤੇ ਨਾ ਕਿਤੇ ਜਿਹੜਾ ਉਹ ਸੁੱਟਿਆ ਗੁੱਸਾ ਸੀ ਉਹ ਬਾਹਰ ਨਿਕਲ ਆਇਆ, ਜਿਹਦੇ ਵਿੱਚ ਜਿਹੜੀ ਇਹ ਵੱਡੀ ਘਟਨਾ ਨੂੰ ਅੰਜਾਮ ਦਿੱਤਾ ਗਿਆ। ਤਾਂ ਆਪਣੇ ਹੀ ਜਵਾਈ ਦਾ ਜਿਹੜਾ ਹੈਗਾ ਕਤਲ ਕੀਤਾ ਗਿਆ, ਕਿਉਂਕਿ ਤਿੰਨ ਸਾਲ ਪਹਿਲਾਂ ਉਹਨਾਂ ਦੀ ਬੇਟੀ ਨੇ ਇਸ ਮ੍ਰਿਤਕ ਲੜਕੇ ਦੇ ਨਾਲ ਵਿਆਹ ਕਰਵਾ ਲਿਆ ਸੀ, ਜਿਸ ਤੋਂ ਬਾਅਦ ਕਿਤੇ ਨਾ ਕਿਤੇ ਉਸ ਗੁੱਸੇ ਨੂੰ ਤਾਂ ਉਸ ਸਮੇਂ ਤੇ ਜਿਹੜਾ ਖਫਾ ਹੋਇਆ ਸੀ ਉਹ ਇਹ ਜਿਹੜਾ ਘਟਨਾ ਨੂੰ ਅੰਜਾਮ ਦਿੱਤਾ।
ਜੀ
ਤਾਂ ਪੁਲਿਸ ਦੇ ਵੱਲੋਂ ਜਿਹੜਾ ਦੋਸ਼ੀ ਹੈਗਾ ਸਹੁਰਾ, ਉਹਨੂੰ ਗ੍ਰਿਫਤਾਰ ਕਰ ਲਿਆ ਗਿਆ।
ਜੀ
ਪੂਰੇ ਮਾਮਲੇ ਦੀ ਜਾਂਚ ਵੀ ਹੋ ਰਹੀ ਹੈ ਕਿ ਅਸਲ ਕਾਰਨ ਕੀ ਬਣੇ, ਇੰਨੇ ਸਮੇਂ ਤੋਂ ਬਾਅਦ, ਤਿੰਨ ਸਾਲਾਂ ਤੋਂ ਬਾਅਦ ਕੀ ਕਾਰਨ ਬਣੇ ਕਿ ਦੁਬਾਰਾ ਜਾ ਕੇ ਜਿਹੜਾ ਇੰਨੇ ਭਿਆਨਕ ਤਰੀਕੇ ਨਾਲ ਜਿਹੜਾ ਇਹ ਹਾਦਸੇ ਨੂੰ ਅੰਜਾਮ ਦਿੱਤਾ ਗਿਆ। ਕਿਤੇ ਨਾ ਕਿਤੇ ਜਾਂਚ ਹੋ ਰਹੀ ਹੈ, ਪਰ ਫਿਲਹਾਲ ਜਿਹੜਾ ਦੋਸ਼ੀ ਆ ਉਹਨੂੰ ਪੁਲਿਸ ਨੇ ਕਾਬੂ ਕਰ ਲਿਆ।
ਜੀ
ਜੀ।
ਜੀ ਤਾਂ ਤਮਾਮ ਜਾਣਕਾਰੀ ਲਈ ਧੰਨਵਾਦ। ਤਾਂ ਸੰਗਰੂਰ ਤੇ ਲਹਿਰਾ ਗੰਗਾ 'ਚ ਇਹ ਵਾਰਦਾਤ ਨੂੰ ਸਹੁਰੇ ਦੇ ਵੱਲੋਂ ਅੰਜਾਮ ਦਿੱਤਾ ਜਾਂਦਾ ਹੈ। ਸਹੁਰੇ ਦੇ ਵੱਲੋਂ ਅਣਖ ਦੇ ਚਲਦਿਆਂ ਆਪਣੇ ਹੀ ਜਵਾਈ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਜਾਂਦਾ ਹੈ। ਸਹੁਰੇ ਦੇ ਵੱਲੋਂ ਤੇਜ਼ਧਾਰ ਹਥਿਆਰਾਂ ਦੇ ਨਾਲ ਆਪਣੇ ਜਵਾਈ ਤੇ ਹਮਲਾ ਕੀਤਾ ਜਾਂਦਾ ਹੈ ਤੇ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਜਾਂਦਾ ਹੈ। ਦੱਸ ਦਈਏ ਕਿ ਇਸ ਦੀ ਧੀ ਨੇ ਲਵ ਮੈਰਿਜ ਕਰਾਈ ਸੀ, ਜਿਸ ਤੋਂ ਉਹ ਅੱਕਿਆ ਪਿਆ ਸੀ। ਇਹ ਲਵ ਮੈਰਿਜ ਉਸ ਨੂੰ ਰਾਸ ਨਹੀਂ ਆਉਂਦੀ ਸੀ, ਜਿਸ ਕਰਕੇ ਉਸਨੇ ਆਪਣੇ ਜਵਾਈ ਦਾ ਤੇਜ਼ਧਾਰ ਹਥਿਆਰਾਂ ਦੇ ਨਾਲ ਕਤਲ ਕਰ ਦਿੱਤਾ ਹੈ। ਪੂਰਾ ਮਾਮਲਾ ਸੰਗਰੂਰ ਦੇ ਲਹਿਰਾ ਗਾਂਗਾ ਤੋਂ ਨਿਕਲ ਕੇ ਸਾਹਮਣੇ ਆਇਆ, ਜਿੱਥੇ ਸਹੁਰੇ ਨੇ ਆਪਣੇ ਜਵਾਈ ਦਾ ਕਤਲ ਕਰ ਦਿੱਤਾ ਗਿਆ। ਤਾਂ ਬੇਹੱਦ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਜਿੱਥੇ punjab ਦੇ ਵਿੱਚ ਵੱਡੀ ਵਾਰਦਾਤ ਨੂੰ ਅੰਜਾਮ ਦਿੱਤਾ ਜਾ ਰਿਹਾ ਹੈ। ਤਾਂ ਲਗਾਤਾਰ ਇਹ ਇਹੀਆਂ ਇਹੋ ਜਿਹੀਆਂ ਵਾਰਦਾਤਾਂ ਜਿਹੜੀਆਂ ਨੇ ਵੱਧਦੀਆਂ ਜਾ ਰਹੀਆਂ ਨੇ। ਲਗਾਤਾਰ punjab ਦੇ ਵਿੱਚ ਕਤਲ ਦੇ ਮਾਮਲੇ ਜਿਹੜੇ ਨੇ ਨਿਕਲ ਕੇ ਸਾਹਮਣੇ ਆ ਰਹੇ ਨੇ ਤੇ ਹੁਣ ਸੰਗਰੂਰ ਦੇ ਵਿੱਚ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ। ਸਹੁਰੇ ਦੇ ਵੱਲੋਂ ਆਪਣੇ ਹੀ ਜਵਾਈ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਹਾਲਾਂਕਿ ਪੁਲਿਸ ਦੇ ਵੱਲੋਂ ਜਿਹੜਾ ਆ ਮਾਮਲਾ ਦਰਜ ਕਰ ਲਿਆ ਗਿਆ ਹੈ ਤੇ ਇਸ ਮਾਮਲੇ ਦੇ ਵਿੱਚ ਡੀਐਸਪੀ ਨੇ ਕਈ ਵੱਡੇ ਖੁਲਾਸੇ ਕੀਤੇ ਨੇ। ਕੀ ਖੁਲਾਸੇ ਡੀਐਸਪੀ ਦੇ ਵੱਲੋਂ ਕੀਤੇ ਗਏ ਨੇ, ਉਹ ਵੀ ਤੁਹਾਨੂੰ ਸੁਣਾ ਦਿੰਨੇ ਆ।
ਇਹ ਜੀ ਕੱਲ ਸਤਾਈ ਨੌ ਚੌਵੀ ਨੂੰ ਦੇਰ ਰਾਤ ਸੂਚਨਾ ਮਿਲੀ ਸੀ ਕਿ ਭਾਈ ਕੀ ਪਿਸ਼ੌਰ ਠੇਕੇ ਤੇ ਕੋਈ ਝਗੜਾ ਹੋ ਗਿਆ ਹੈ ਤੇ ਉੱਥੇ ਕੋਈ ਵਿਅਕਤੀ ਗੰਭੀਰ ਹਾਲਤ ਦੇ ਵਿੱਚ ਪਿਆ ਹੈ, ਜਿਸ ਤੇ ਮੁੱਖ ਅਫਸਰ ਥਾਣਾ ਲਹਿਰਾ ਉੱਥੇ ਪਹੁੰਚੇ। ਅਸੀਂ ਵੀ ਉੱਥੇ ਪਹੁੰਚੇ, ਜਾ ਕੇ ਦੇਖਿਆ ਕਿ ਉੱਥੇ ਗੁਰਦੀਪ ਸਿੰਘ ਏਲੀਅਸ ਘੋਗੜ ਸਨ of ਨਾਇਬ ਸਿੰਘ, ਪਿੰਡ ਭਾਈ ਕੀ ਪਿਸ਼ੌਰ, ਇਹ ਮ੍ਰਿਤਕ ਹਾਲਤ ਦੇ ਵਿੱਚ ਪਿਆ ਸੀ ਤੇ ਉਸ ਤੋਂ ਬਾਅਦ ਤਫਤੀਸ਼ ਕੀਤੀ ਤਾਂ ਪਤਾ ਲੱਗਿਆ ਕਿ ਇਸ ਦਾ ਜਿਹੜਾ ਕਤਲ ਹੈ ਗੁਰਜੰਟ ਸਿੰਘ ਸਨ of Mukand Singh ਵਾਸੀ ਭਾਈ ਕੀ ਪਿਸ਼ੌਰ ਇਹਨੇ ਕੀਤਾ ਹੈ। ਗੁਰਜੰਟ ਸਿੰਘ ਨੂੰ ਗ੍ਰਿਫਤਾਰ ਕਰ ਲਿਆ। ਇਹਦੇ ਨਾਲ ਇਹਦੇ ਹੋਰ ਸਾਥੀ ਸੀ, ਉਹਨਾਂ ਬਾਰੇ ਪਤਾ ਕੀਤਾ ਜਾ ਰਿਹਾ ਹੈ।
ਸਰ, ਇਹਨਾਂ ਦਾ ਰਿਸ਼ਤਾ ਕੀ ਸੀ ਜਿਹਨੇ ਮਾਰ ਕਿਉਂ ਕਿਉਂ ਮਾਰਿਆ ਰੀਜ਼ਨ ਕੀ ਸੀ?
ਜੀ, ਇਹ ਇਹਨਾਂ ਦੀ ਪਰਿਵਾਰਕ ਆਪਸੀ ਰੰਜਿਸ਼ਬਾਜੀ ਚੱਲਦੀ ਸੀ ਜੀ, ਆਪਸ 'ਚ ਸਹੁਰਾ ਤੇ ਜਵਾਈ ਸਨ। ਇਹ ਸਹੁਰੇ ਨੇ ਜਵਾਈ ਦਾ ਕਤਲ ਕੀਤਾ ਜੀ।
ਹੁਣ ਅਗਲੀ ਕਾਰਵਾਈ ਕੀ ਹੈ? ਕਿੰਨੇ ਗ੍ਰਿਫਤਾਰ ਕਰ ਲਿਆ?
ਇੱਕ ਦੋਸ਼ੀ ਗ੍ਰਿਫਤਾਰ ਕਰ ਲਿਆ ਜੀ, ਬਾਕੀਆਂ ਦੀ ਗ੍ਰਿਫਤਾਰੀ ਲਈ ਛਾਪੇਮਾਰੀ ਜਾਰੀ ਹੈ।
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।